ਆਪਾ ਬੁੱਢਾ ਜੀ ਸਿੱਖ ਪੰਥ ਦਾ ਕੁਤਬੀ ਸਤਾਰਾ ਨੇ ਜਿਹਨੂੰ ਆਪਾਂ ਪੋਲ ਸਟਾਰ ਕਹਿੰਦੇ ਆ ਧਰੂ ਤਾਰਾ ਕਹਿੰਦੇ ਆ ਕਿ ਜਦੋਂ ਇੱਕ ਸਿੱਖ ਦਿਸ਼ਾਹੀਨ ਮਹਿਸੂਸ ਕਰੇ ਤੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਤਿਨਾਂ ਦੀ ਜਿਹੜੀ ਹੈ ਉਹਨਾਂ ਅੱਗੇ ਅਰਦਾਸ ਕੀਤੀ ਜਾ ਸਕਦੀ ਹੈ ਗੁਰੂ ਦਾ ਮਾਰਗ ਜਿਹੜਾ ਹੈ ਕਿਉਂਕਿ ਸੰਤਕਾ ਮਾਰਗ ਧਰਮ ਕੀ ਪੌੜੀ ਸੋ ਇਸ ਕਰਕੇ ਆਪਾਂ ਨੂੰ ਉਹਨਾਂ ਨੇ ਇਤਿਹਾਸ ਨਾਲ ਜਾਣੂ ਕਰਾਇਆ ਫਿਰ ਮਗਰੋਂ ਕੀਰਤਨੀਏ ਸਿੰਘਾਂ ਨੇ ਜਿਹੜਾ ਹੈ ਕੀਰਤਨ ਕਰਕੇ ਤਨਿਹਾਲ ਕੀਤਾ ਉਸ ਤੋਂ ਬਾਅਦ ਕਵੀਸ਼ਰ ਸਿੰਘ ਸਾਹਿਬਾਨ ਦਾਸ ਨੂੰ ਪ੍ਰਬੰਧਕ ਜਨਾਂ ਵੱਲੋਂ ਹੁਕਮ ਹੋਇਆ ਇੱਕੇ ਕੁਝ ਦੇਰ ਦੀ ਹਾਜ਼ਰੀ ਜਿਹੜੀ ਸਟੇਜ ਤੇ ਜ਼ਰੂਰ ਲਵਾਉਣੀ ਹੈ ਸੋ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਆਪ ਸਭ ਜੀ ਜਿਹੜੇ ਆ ਵਧਾਈ ਦੇ ਪਾਤਰੋਂ ਪਿਛਲੇ ਸਾਲ ਨਾਲੋਂ ਇਸ ਸਾਲ ਜਿਹੜੀ ਇੱਕ ਬਿਹਤਰੀਨ ਡਿਵੈਲਪਮੈਂਟ ਮੈਨੂੰ ਇਸ ਜੋੜ ਮੇਲੇ ਤੇ ਵਿਖੀ ਹੈ ਤੇ ਮੇਰਾ ਮਨ ਬੜਾ ਖੁਸ਼ ਹੋਇਆ ਹੈ ਖਾਲਸਾ ਜੀ ਕਿਉਂਕਿ ਦਾਸ ਪਿਛਲੇ ਸਾਲ ਵੀ ਆਪ ਸਮਝੀ ਤੇ ਦਰਸ਼ਨ ਕਰ ਰਿਹਾ ਸੀ ਤੇ ਪਰ ਨੌਜਵਾਨਾਂ ਦੀ ਜਿਹੜੀ ਬੱਚਿਆਂ ਦੀ ਜਿਹੜੀ ਸੰਖਿਆ ਹੈ ਉਹ ਬਹੁਤ ਘੱਟ ਨਜ਼ਰ ਆ ਰਹੀ ਸੀ ਪਰ ਇਸ ਸਾਲ ਦਾਸ ਇੱਧਰ ਹੀ ਮੌਜੂਦ ਸੀ ਆਪ ਸਮਝੀ ਤੇ ਦਰਸ਼ਨ ਕਰ ਰਿਹਾ ਸੀ ਜੋ ਸਟੇਜ ਦੇ ਉੱਤੋਂ ਵਿਚਾਰ ਚੱਲ ਰਹੇ ਸਨ ਜੋ ਕੀਰਤਨ ਚੱਲ ਰਿਹਾ ਸੀ ਉਹ ਸਰਵਣ ਕਰ ਰਿਹਾ ਸੀ ਪਰ ਦਾਸ ਨੇ ਵੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਅੱਜ ਛੋਟੇ-ਛੋਟੇ ਬੱਚੇ ਤੇ ਨੌਜਵਾਨ ਵੀ ਆਏ ਹੋਏ ਨੇ ਕਈਆਂ ਨੇ ਕਕਾਰ ਵੀ ਧਾਰਨ ਕੀਤੇ ਹੋਏ ਨੇ ਗੁਰੂ ਕੇ ਪਿਆਰੇ ਸਿੰਘ ਸਜੇ ਹੋਏ ਨੇ ਮਨ ਬੜਾ ਖੁਸ਼ ਹੋਇਆ ਏ ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਸਮਾਂ ਉਹ ਸੀ ਜਦੋਂ ਸਾਡੇ ਸਿਰ ਨੀਜਿਆਂ ਤੇ ਟੰਗੇ ਗਏ ਕੋਈ ਸਮਾਂ ਉਹ ਸੀ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋਇਆ ਜਦੋਂ ਸਾਨੂੰ ਲੱਭ ਲੱਭ ਕੇ ਤੇ ਸਿੱਖਾਂ ਦਾ ਸ਼ਿਕਾਰ ਕੀਤਾ ਜਾਂਦਾ ਸੀ ਸ਼ਹੀਦ ਕੀਤਾ ਜਾਂਦਾ ਸੀ ਪਰ ਖਾਲਸਾ ਜੀ ਅੱਜ ਬੇਨਤੀ ਕਰਦਿਆਂ ਕਿ ਅੱਜ ਵੀ ਸਾਡਾ ਸ਼ਿਕਾਰ ਖੇਡਿਆ ਜਾ ਰਿਹਾ ਏ ਉਹ ਕਿਤਰਾ ਖੇਡਿਆ ਜਾ ਰਿਹਾ ਅੱਜ ਉਸ ਨੂੰ ਸਮਝਣ ਦੀ ਲੋੜ ਹੈ ਕਿਉਂਕਿ ਜਦੋਂ ਤੱਕ ਵਾਰ ਦਾ ਪਤਾ ਨਹੀਂ ਲੱਗੇਗਾ ਅਸੀਂ ਪਲਟਵਾਰ ਨਹੀਂ ਕਰ ਸਕਾਂਗੇ ਕਿਸੇ ਵੇਲੇ ਖਾਲਸਾ ਜੀ ਬੇਨਤੀ ਕਰਾਂ ਕਿ ਸਾਡੇ ਤੇ ਹਥਿਆਰ ਦੇ ਨਾਲ ਵਾਰ ਹੋਇਆ ਪਰ ਅੱਜ ਦੇ ਸਮੇਂ ਦੇ ਵਿੱਚ ਵਿਚਾਰ ਦੇ ਨਾਲ ਵਾਰ ਹੋ ਰਿਹਾ ਏ ਇਹੀ ਕਾਰਨ ਹੈ ਕਿ ਨੌਜਵਾਨ ਆਪਣਾ ਪਵਿੱਖ ਪੰਜਾਬ ਦੀ ਧਰਤੀ ਤੇ ਨਹੀਂ ਵੇਖ ਪਾ ਰਹੇ ਉਹ ਧਰਤੀ ਜਿਹੜੀ ਜਿਸ ਧਰਤੀ ਦੇ ਉੱਤੇ ਜਸਾ ਗੁਰੂ ਸਾਹਿਬਾਨਾਂ ਦੀ ਚਰਨਛੋਪਾ ਪ੍ਰਾਪਤ ਇਹਦੇ ਨਾਲੋਂ ਮਹਿੰਗੀ ਤਰਤੀ ਕਿਤੇ ਨਹੀਂ ਇਹੀ ਕਾਰਨ ਹੈ ਵਿਚਾਰਤ ਅਖਮਲੇ ਤੇ ਸਿੱਖਾਂ ਨੂੰ ਹੋਰਹੀ ਜਿਹੜੀ ਆ ਸਿਧਾਂਤਕ ਘੇਰਾਬੰਦੀ ਕਿ ਸਾਡੇ ਨੌਜਵਾਨ ਨਾਈਆਂ ਦੀ ਦੁਕਾਨਾਂ ਤੇ ਜਾ ਕੇ ਤੇ ਜੋ ਇਹਨਾਂ ਲੰਮਾ ਇਤਿਹਾਸ ਹੈ ਸ਼ਹਾਦਤਾਂ ਦਾ ਇਹਨਾਂ ਕੇਸਾਂ ਦੇ ਲਈ ਤੇ ਉਸ ਇਤਿਹਾਸ ਨੂੰ ਆਪਣੀ ਵਿਰਾਸਤ ਨੂੰ ਨਾਲੀਆਂ ਦੇ ਵਿੱਚ ਰੋੜਦੇ ਪਏ ਨੇ ਇਹੀ ਕਾਰਨ ਹੈ ਕਿ ਸਾਡੇ ਨੌਜਵਾਨ ਜਿਹੜੇ ਨੇ ਉਹ ਨਸ਼ੇ ਖਾ ਕੇ ਜਿੰਨਾਂ ਜ਼ਬਾਨਾਂ ਦੇ ਉੱਤੇ ਗੁਰਬਾਣੀ ਚਲਦੀ ਹੋਣੀ ਚਾਹੀਦੀ ਸੀ ਨਸ਼ੇ ਦੇ ਪੈਕਟ ਪਏ ਹੋਏ ਨੇ ਇਹ ਸਾਰਾ ਕੁਝ ਉਸ ਪ੍ਰਚਾਰ ਤੇ ਉਸ ਵਿਚਾਰ ਦੇ ਅਧੀਨ ਹੋ ਰਿਹਾ ਹੈ ਜਿਸ ਵਿਚਾਰ ਦਾ ਅੱਜ ਪਲਟਵਾਰ ਕਰਨ ਦੀ ਲੋੜ ਹੈ 10 ਅਰਦਾਸੇ ਸਰਵਣ ਕਰ ਰਿਹਾ ਸੀਗਾ ਕਈ ਅਰਦਾਸਿਆਂ ਦੇ ਵਿੱਚ ਇਹ ਗੱਲ ਆਖੀ ਗਈ ਕਿ ਸਾਡਾ ਜਿਹੜਾ ਪੁੱਤਰ ਹੈ ਜਾਂ ਸਾਡਾ ਭਤੀਜਾ ਹੈ ਜਾਂ ਸਾਡਾ ਕੋਈ ਰਿਸ਼ਤੇਦਾਰ ਨਸ਼ਿਆਂ ਦਾ ਸੇਵਨ ਬੜਾ ਕਰਦਾ ਹੈ ਤੇ ਉਹ ਨਸ਼ਿਆਂ ਦਾ ਸੇਵਨ ਕਰਨਾ ਬੰਦ ਕਰ ਦਵੇ ਸੋ ਮੇਰੇ ਖਿਆਲ ਦੇ ਨਾਲ ਉਹ ਅਰਦਾਸੇ ਵੀ ਇਸ ਗੱਲ ਦੀ ਤਸਦੀਕ ਕਰਦੇ ਪਏ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਨੌਜਵਾਨਾਂ ਤੇ ਉੱਤੇ ਜਿਹੜਾ ਹਮਲਾ ਸਭ ਤੋਂ ਜ਼ਿਆਦਾ ਜਿਹੜਾ ਭਾਰੂ ਉਹ ਨਸ਼ਿਆਂ ਦੇ ਨਾਲ ਤੇ ਵਿਚਾਰਧਾਰਕ ਜਿਹੜੇ ਆ ਸਾਡੇ ਉੱਤੇ ਜਿਹੜੀ ਨਸਲ ਕੁਸ਼ੀ ਕੀਤੀ ਜਾ ਰਹੀ ਹੈ ਪਰ ਜੇ ਇਸ ਚੀਜ਼ ਦਾ ਆਪਾਂ ਕੋਈ ਫੇਰ ਚਾਹੁੰਨੇ ਆ ਜੇ ਅਸੀਂ ਇਹਦਾ ਕੋਈ ਬਦਲ ਚਾਹੁੰਨੇ ਆ ਤੇ ਮੈਂ ਬੇਨਤੀ ਕਰਦਿਆਂ ਕਦੀ ਅਜੇ ਤੱਕ ਐਸਾ ਨਹੀਂ ਹੋਇਆ ਕਿ ਆਪਾਂ ਘਰ ਪਾਉਣਾ ਹੋਵੇ ਤੇ ਕਹੀਏ ਕਿ ਨੀਹਾਂ ਪੋਲੀਆਂ ਰਹਿਣ ਦੋ ਬਾਅਦ ਚ ਬਣਾ ਲਾਂਗੇ ਜਾਂ ਨੀਹਾਂ ਪੋਲੀਆਂ ਰਹਿਣ ਦੋ ਤੇ ਲੈਂਟਰ ਪੱਕਾ ਕਰ ਲਾਂਗੇ ਇਮਾਰਤ ਜਿਹੜੀ ਆ ਖਾਲਸਾ ਜੀ ਖੜਿਆ ਨਹੀਂ ਕਰਦੀ ਉਸੇ ਤਰੀਕੇ ਦੇ ਨਾਲ ਇੱਕ ਗੁਰਸਿੱਖ ਦਾ ਸ਼ਿੰਗਾਰ ਮਨ ਦਾ ਸ਼ਿੰਗਾਰ ਇੱਕ ਬੱਚੇ ਨੂੰ ਗੁਰਸਿੱਖੀ ਵਾਲਾ ਜੀਵਨ ਦੇਣ ਦੀ ਸ਼ੁਰੂਆਤ ਉਦੋਂ ਸ਼ੁਰੂ ਹੋ ਜਾਣੀ ਚਾਹੀਦੀ ਜਦੋਂ ਬੱਚਾ ਕੱਖ ਦੇ ਵਿੱਚ ਹੋਵੇ ਕਿਉਂਕਿ ਜਦੋਂ ਨੀਹਾਂ ਮਜ਼ਬੂਤ ਹੋਣਗੀਆਂ ਖਾਲਸਾ ਜੀ ਜਦੋਂ ਬੁਨਿਆਦ ਟਾੜੀ ਮੋਹ ਮਜਬੂਤ ਹੋਵੇਗੀ ਫਿਰ ਪਿੱਲਰ ਵੀ ਮੌਜੂ ਜਿਹੜੇ ਮਜਬੂਤ ਹੋਣਗੇ ਜੇ ਪਿੱਲਰ ਮਜਬੂਤ ਹੋਣਗੇ ਖਾਲਸਾ ਜੀ ਬੇਨਤੀ ਕਰਦਿਆਂ ਨੌਜਵਾਨਾਂ ਨੂੰ ਕੌਮ ਦੇ ਥੰਮ ਵੀ ਆਖਿਆ ਜਾਂਦਾ ਹੈ ਪਿੱਲਰ ਆਖਿਆ ਜਾਂਦਾ ਜਿਨ੍ਹਾਂ ਦੇ ਸਿਰ ਤੇ ਕੌਮ ਦੀ ਇਮਾਰਤ ਪੈਣੀ ਹੁੰਦੀ ਹੈ ਜਿਨ੍ਹਾਂ ਦੇ ਸਿਰ ਤੇ ਕੌਮ ਦਾ ਲੈਂਟਰ ਪੈਣਾ ਹੁੰਦਾ ਜਿਹੜੇ ਕਿਲੇ ਦੀ ਅਸਾਰੇ ਦੀ ਆਪਾਂ ਗੱਲ ਕਰਦਾ ਆਨੰਦਪੁਰ ਦੇ ਕਿਲੇ ਦੀ ਕਿਉਂਕਿ ਆਪਾਂ ਰੋਜ਼ ਪੜ੍ਹਦੇ ਆ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਤੇ ਆਪਾਂ ਜਿਹੜੇ ਕਿਲੇ ਦੀ ਅਰਦਾਸ ਕਰਦੇ ਆ ਪਹਿਲਾਂ ਨੀਹਾਂ ਤੋਂ ਸ਼ੁਰੂ ਕਰਨਾ ਪਵੇਗਾ ਸੋ ਆਪਣਾ ਅੱਜ ਸੁਭਾਅ ਬਣ ਗਿਆ ਹੈ ਖਾਲਸਾ ਜੀ ਕਿ ਆਪਾਂ ਕਹਿੰਦੇ ਕਿ ਬੱਚਿਆਂ ਦੀ ਨਬਾਲਕ ਉਮਰ ਹੈ ਫਿਰ ਕਿਹੜੀ ਗੱਲ ਹੈ ਜਦੋਂ ਵੱਡੇ ਹੋਣਗੇ ਆਪਣੇ ਆਪ ਗੁਰੂ ਘਰ ਵੱਲ ਜਾਣਗੇ ਨਹੀਂ ਖਾਲਸਾ ਜੀ ਜੋ ਕਰਦੇ ਵਿੱਚ ਮਾਹੌਲ ਹੋਵੇਗਾ ਉਤਰੋ ਬੱਚਾ ਸਿੱਖੇਗਾ ਜੇ ਪਿਤਾ ਸ਼ਰਾਬ ਪੀ ਕੇ ਪਿਆ ਹੈ ਜੇ ਮਾਂ ਬਿਊਟੀ ਪਾਰਲਰ ਦੇ ਉੱਤੇ ਪਈ ਹੈ ਤੇ ਫਿਰ ਹਰੀ ਸਿੰਘ ਨਲਵੇ ਨੀਜੇ ਪੈਦਾ ਹੋਣੇ ਜੇ ਆਪਾਂ ਆਪਣੇ ਘਰਾਂ ਦੇ ਵਿੱਚ ਗੀਤ ਸੰਗੀਤ ਲਾਉਂਨੇ ਆ ਮੂਵੀਆ ਲਾਉਂਨੇ ਆ ਗੁਰਮਤਿ ਕੁਰਬਾਨੀ ਦਾ ਪ੍ਰਕਾਸ਼ ਨਹੀਂ ਕਥਾ ਕੀਰਤਨ ਦਾ ਪ੍ਰਕਾਸ਼ ਨਹੀਂ ਫਿਰ ਸੂਰਬੀਰ ਬਚਨ ਕੇ ਬਲੀ ਪੈਦਾ ਨਹੀਂ ਹੋ ਸਕਦੇ ਦਾਸ ਇਹ ਬੇਨਤੀ ਕਰਨਾ ਚਾਹੁੰਦਾ ਏ ਕਿ ਕੋਈ ਉਹ ਸਮਾਂ ਸੀ ਜਦੋਂ 13 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਕਿਲੇ ਦੇ ਬਾਹਰ ਖੜਾ ਹੋ ਕੇ ਕਹਿੰਦਾ ਓਏ ਅਬਦਾਲੀ ਦੇ ਪੁੱਤਰਿਆ ਤੈਨੂੰ ਸਰਦਾਰ ਚੜਤ ਸਿੰਘ ਦਾ ਪੋਤਰਾ ਵੰਗਾਰਦਾ ਏ ਤੇ ਅੱਜ ਦਾ 13 ਸਾਲ ਦਾ ਬਾਲਕ ਵੇਖ ਲੀਏ ਤੇ ਟਿਕਟੋਕ ਤੇ ਨੱਚਦਾ ਹੁੰਦਾ ਮੰਗਦਿਆਂ ਖਾਲਸਾ ਰਾਜ ਦਾਸ ਬੇਨਤੀ ਕਰ ਦਵੇ ਜੇ ਰਾਜ ਚਾਹੀਦਾ ਏ ਤੇ ਰਾਜ ਦੇ ਅਧਿਕਾਰੀ ਹੋਣਾ ਪਵੇਗਾ ਤੇ ਜੇ ਰਾਜ ਚਾਹੀਦਾ ਹੈ ਭਾਈ ਭਰਪੂਰ ਸਿੰਘ ਬਲਬੀਰ ਇਹ ਗੱਲ ਕਿ ਆ ਕਰਦੇ ਸਨ ਕਿ ਹਰ ਚੀਜ਼ ਦਾ ਮੁੱਲ ਹੁੰਦਾ ਹੈ ਖਾਲਸਾ ਜੀ ਰਾਜ ਦਾ ਮੁੱਲ ਹੈ ਸਿਰ ਜੇ ਦੇਣਾ ਆ ਜਾਵੇ ਸਿਰਫ ਸਿਰ ਕਟਾ ਕੇ ਸਿਰ ਨਹੀਂ ਦਿੱਤੇ ਜਾਂਦੇ ਜਿਵੇਂ ਆਪਾਂ ਗੁਰੂ ਚਰਨਾਂ ਦੇ ਵਿੱਚ ਹੁਣੇ ਮੱਥੇ ਟੇਕਦੇ ਪਏ ਆ ਜੇ ਤਾਂ ਆਪਾਂ ਆਪਣਾ ਆਪਾ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਸਮਤਪਤ ਕਰ ਦਈਏ ਇਹ ਅੱਖਿਏ ਕਿ ਸੱਚੇ ਪਾਤਸ਼ਾਹ ਅਜ ਤੋਂ ਬਾਅਦ ਹਰ ਕਰਮ ਹਰ ਫੁਰਨਾ ਹਰ ਖਿਆਲਾਤ ਉਹ ਤੇਰੀ ਓਟ ਦੇ ਨਾਲ ਮੇਰੇ ਮਨ ਦੇ ਵਿੱਚ ਫੁਰਨਾ ਉੱਠੇ ਹਰ ਕਰਮ ਤੇਰੀ ਗੁਰਬਾਣੀ ਤੋਂ ਪ੍ਰਭਾਵਿਤ ਹੋ ਕੇ ਮੈਂ ਜਿਹੜਾ ਇਹ ਆਪਣਾ ਕਰਮ ਨਿਭਾਵਾਂ ਆਪਣਾ ਜੀਵਨ ਨਿਭਾਵਾਂ ਉਹ ਵੈ ਸੱਚਾ ਸਿਰ ਦੇਣਾ ਜੇ ਆਪਾਂ ਸਿਰ ਦੇਣਾ ਚਾਹੁੰਨੇ ਮੈਂ ਕਮੈਂਟਾਂ 'ਚ ਪੜਦਾ ਹੁੰਦਾ ਹਾਂ ਜਦੋਂ 10 ਵੀਡੀਓ ਪਾਉਂਦਾ ਏ ਕਿ ਭਾਈ ਸਾਹਿਬ ਜੀ ਅਸੀਂ ਸਿਰ ਦੇਣ ਨੂੰ ਤਿਆਰ ਐ ਆਓ ਸਤਿਗੁਰ ਸੱਚੇ ਪਾਤਸ਼ਾਹ ਦੇ ਵਿੱਚ ਆਪਣਾ ਆਪਾ ਤਿਆਗ ਦਈਏ ਜਦੋਂ ਆਪਾਂ ਆਪਣਾ ਆਪਾ ਤਿਆਗਾਂਗੇ ਉਦੋਂ ਸਾਡਾ ਮਨ ਕਿਉਂਕਿ ਜਦੋਂ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲਾ ਨੇ ਉਹਨਾਂ ਨੇ ਪ੍ਰਚਾਰ ਕੀਤਾ ਉਹ ਅਕਸਰ ਇਹ ਗੱਲ ਕਹਿਆ ਕਰਦੇ ਸਨ ਇਸ ਗੱਲ ਦੇ ਨਾਲ ਜੋੜ ਕੇ ਆਪ ਜੀ ਦੇ ਸਾਹਮਣੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹ ਕਹਿਆ ਕਰਦੇ ਸਨ ਕਿ ਜੇ ਕਿਸੇ ਮਨੁੱਖ ਨੂੰ ਰੋਟੀ ਨਾ ਮਿਲੇ ਪਾਣੀ ਨਾ ਮਿਲੇ ਉਹ ਕਮਜ਼ੋਰ ਹੋ ਜਾਏਗਾ ਕੋਈ ਪੁੱਛੇਗਾ ਕਿ ਨੌਜਵਾਨਾ ਕਮਜ਼ੋਰ ਹੋ ਗਿਆ ਉਹਦੇ ਕੋਲ ਕੀ ਉੱਤਰ ਹੈ ਕਿ ਰੋਟੀ ਨਹੀਂ ਮਿਲ ਰਹੀ ਪਾਣੀ ਨਹੀਂ ਮਿਲ ਰਿਹਾ ਵਾਜਬ ਜੀ ਗੱਲ ਹੈ ਕਿ ਉਹ ਕਮਜ਼ੋਰ ਹੋ ਜਾਏਗਾ ਜਿਸ ਤਰੀਕੇ ਦੇ ਨਾਲ ਰੋਟੀ ਤੇ ਪਾਣੀ ਉਹ ਸਰੀਰ ਦੀ ਖਰਾਕ ਹੈ ਉਸੇ ਤਰ੍ਹਾਂ ਦੇ ਨਾਲ ਰੂਹ ਦੀ ਖਰਾਕ ਗੁਰਬਾਣੀ ਦਾ ਨਿਤਨੇਮ ਕਥਾ ਕੀਰਤਨ ਪ੍ਰਚਾਰ ਤੇ ਅਭਿਆਸ ਹੋਇਆ ਕਰਦਾ ਸੀ ਜਿਹਨੂੰ ਆਪਾਂ ਛੱਡ ਬੈਠੇ ਆ ਜੇ ਉਹਨੂੰ ਆਪਾਂ ਛੱਡ ਬੈਠੇ ਤੇ ਖਾਲਸਾ ਜੀ ਜਿੰਨੇ ਮਰਜ਼ੀ ਆਪਾਂ ਸਰੀਰਕ ਤੌਰ ਤੇ ਬਲਵਾਨ ਹੋ ਜਾਈਏ ਅਰਦਾਸਾਂ ਜ਼ਰੂਰ ਕਰ ਦਵਾਂਗੇ ਕਿ ਰਾਜ ਕਰੇਗਾ ਖਾਲਸਾ ਪਰ ਉਹਦੇ ਅਧਿਕਾਰੀ ਨਹੀਂ ਹੋਵਾਂਗੇ ਰਾਜ ਦੇ ਸੋ ਇਸ ਕਰਕੇ ਜੇ ਅਸੀਂ ਰਾਜ ਦੇ ਅਧਿਕਾਰੀ ਹੋਣਾ ਚਾਹੁੰਨੇ ਆ ਤੇ ਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣਾ ਜਿਹੜਾ ਇਹ ਉਹ ਆਪਾਂ ਮਿਟਣਾ ਪਵੇਗਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਸਰੈਂਡਰ ਕਰਨਾ ਪਵੇਗਾ ਫਿਰ ਜਾ ਕੇ ਜਿਹੜੀ ਹੈ ਮੈਂ ਸਮਝਦਾ ਕਿ ਰੂਹ ਦੀ ਖਰਾਕ ਆਪਾਂ ਨੂੰ ਮਿਲਣੀ ਸ਼ੁਰੂ ਹੋਏਗੀ ਪ੍ਰਲੋਕ ਸੁਖੀਏ ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮਿਲੇ ਫਿਰ ਅਸੀਂ ਨਾਰਿਆਂ ਤੱਕ ਸੀਮਤ ਨਹੀਂ ਹੋਵਾਂਗੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਵਰ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਪੰਜਾ ਕਕਾਰ ਜਿਹੜੇ ਪੰਜ ਕਕਾਰ ਸਾਨੂੰ ਬਖਸ਼ਿਸ਼ ਕੀਤੇ ਨੇ ਉਹਨਾਂ ਦੇ ਧਾਰ ਨਹੀਂ ਹੋਣਾ ਪਵੇਗਾ ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਜੇ ਮਨ ਦਾ ਸ਼ਿੰਗਾਰ ਗੁਰਬਾਣੀ ਹੈ ਕਥਾ ਹੈ ਕੀਰਤਨ ਹੈ ਪ੍ਰਚਾਰ ਨਿਤਨੇਮ ਤੇ ਅਭਿਆਸ ਹੈ ਤੇ ਤਨ ਦਾ ਵੀ ਗੁਰਸਿੱਖ ਸ਼ਿੰਗਾਰ ਕਰ ਸਕਦਾ ਕੌਣ ਕਹਿੰਦਾ ਸ਼ਿੰਗਾਰ ਨਹੀਂ ਕਰ ਸਕਦਾ ਗੁਰਸਿੱਖ ਜਿਹੜਾ ਤਨ ਦਾ ਸ਼ਿੰਗਾਰ ਉਹਦੇ ਪੰਜ ਕਕਾਰ ਕਰਦੇ ਨੇ ਸੋਨਾ ਦਾੜਾ ਪ੍ਰਕਾਸ਼ ਹੋਵੇ ਉਹ ਉਹਦੇ ਜਿਹੜਾ ਤਨ ਦਾ ਸ਼ਿੰਗਾਰ ਹੈ ਕੰਗਾ ਹੋਵੇ ਕੜਾ ਹੋਵੇ ਕੇਸ ਹੋਣ ਕਿਰਪਾਨ ਹੋਵੇ ਤੇ ਕਸ਼ਰਾ ਹੋਵੇ ਇਸ ਤੋਂ ਵੱਡਾ ਸ਼ਿੰਗਾਰ ਦੁਨੀਆ ਤੇ ਕੋਈ ਨਹੀਂ ਇੱਧਰ ਤੱਕ ਕੀ ਜਿਹੜੀ ਇਹ ਸਾਡੀ ਅਟਰਨਲ ਯੂਨੀਫਾਰਮ ਹੈ ਨੌਜਵਾਨਾਂ ਨੂੰ ਸਮਝਾਉਣੀ ਹੈ ਪੈਂਦੀਆਂ ਨੇ ਗੱਲਾਂ ਦਾਸ ਬੇਨਤੀ ਕਰਨਾ ਚਾਹੁੰਦਾ ਏ ਕਿ ਸਾਡੀ ਅਟਰਨਲ ਯੂਨੀਫਾਰਮ ਹੈ ਅਟਰਨਲ ਦਾ ਮਤਲਬ ਹੁੰਦਾ ਏ ਜਿਹੜੀ ਕਦੀ ਵੀ ਲਾਈ ਨਹੀਂ ਜਾਂਦੀ ਜਿਹੜੀ ਸਦੀਵੀ ਹੋਵੇ ਕੋਈ ਆਰਮੀ ਵਾਲਾ ਵੀ ਸੱਜਣ ਹੋਵੇ ਉਹਨੂੰ ਪੁੱਛ ਲਿਓ ਰਾਤ ਨੂੰ ਵਰਦੀ ਲਾ ਦੇਗਾ ਪਰ ਇੱਕ ਗੁਰੂ ਦਾ ਖਾਲਸਾ ਏ ਉਹ ਕਦੇ ਵੀ ਆਪਣੀ ਵਰਦੀ ਨਹੀਂ ਲਾਉਂਦਾ ਹਮੇਸ਼ਾ ਖਾਲਸਾ ਤਿਆਰ ਬਰ ਤਿਆਰ ਰਹਿੰਦਾ ਹੈ ਸੋ ਮਹਾਰਾਜ ਨੇ ਸਾਨੂੰ ਇੱਕ ਸੰਕਲਪ ਬਖਸ਼ਿਸ਼ ਕੀਤਾ ਏ ਨਿਤਨੇਮ ਦਾ ਵੀ ਬਖਸ਼ਿਸ਼ ਕੀਤਾ ਸਾਨੂੰ ਅਨੁਸ਼ਾਸਨ ਦੇ ਵਿੱਚ ਬੰਨਿਆ ਏ ਅੱਜ ਕੱਲ ਆਪਾਂ ਕਟੇਸ਼ਨਸ ਇੰਗਲਿਸ਼ ਦੇ ਵਿੱਚ ਪੜ੍ਹਦੇ ਆ ਕਿ ਡਿਸਪਲਿਨ ਇਜ਼ ਮੋਰ ਇੰਪੋਰਟੈਂਟ ਦੈਨ ਮੋਟੀਵੇਸ਼ਨ ਪਰ ਜੇ ਡਿਸਪਲਿਨ ਦੇ ਵਿੱਚ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਬੰਨਿਆ ਏ ਤੇ ਉਹ ਬਾਣੀ ਚੋਂ ਬੰਨਿਆ ਉਹ ਬਾਣੀ ਚੋਂ ਬੰਨਿਆ ਸੋ ਇਸ ਕਰਕੇ ਆਪਾਂ ਗੁਰੂ ਮਹਾਰਾ ਸੱਚੇ ਪਾਤਸ਼ਾਹ ਅੱਗੇ ਅੱਜ ਬਾਬਾ ਬੁੱਢਾ ਜੀ ਦੇ ਅਸਥਾਨ ਤੇ ਦਾਤਾ ਆਪਾਂ ਮੰਗਦੇ ਆਂ ਮਹਾਰਾ ਸੱਚੇ ਪਾਤਸ਼ਾਹ ਝੋਲੀਆਂ ਪਰ ਦਿੰਦੇ ਨੇ ਜੇ ਹੋਰ ਅਧਿਕਾਰੀ ਹੋਣਾ ਚਾਹੁੰਦੇ ਆਂ ਤੇ ਮਹਾਰਾ ਸੱਚੇ ਪਾਤਸ਼ਾਹ ਅੱਗੇ ਆਪਾਂ ਅਰਦਾਸ ਕਰੀਏ ਕਿ ਅੱਜ ਤੋਂ ਬਾਅਦ ਮੈਂ ਤੇਰਾ ਤੇ ਸੱਚਾ ਪਾਤਸ਼ਾਹ ਤੂੰ ਮੇਰਾ ਸੋ ਗੁਰੂ ਮਹਾਰਾ ਝੋਲੀਆਂ ਪਰਣਗੇ ਤੇ ਬਾਬਾ ਬੁੱਢਾ ਜੀ ਜੋ ਨੇ ਉਹ ਆਪਣਾ ਜਿਹੜੀਆਂ ਅਸੀਸਾਂ ਸਾਨੂੰ ਸਾਰਿਆਂ ਨੂੰ ਜਿਹੜੀਆਂ ਬਖਸ਼ਤੇ ਪਈ ਨੇ ਤ੍ਰੂ ਤਾਰਾ ਨੇ ਜੇ ਜੀਵਨ ਹੋਵੇ ਤੇ ਬਾਬਾ ਬੁੱਢਾ ਜੀ ਵਰਗਾ ਹੋਵੇ ਜੇ ਬੰਦਗੀ ਹੋਵੇ ਬਾਬਾ ਬੁੱਢਾ ਜੀ ਵਰਗੀ ਹੋਵੇ ਜੇ ਸਿੱਖੀ ਦੀ ਕਮਾਈ ਕਰਨੀ ਹੈ ਤੇ ਸਾਡੇ ਲਈ ਮੇਰੇ ਖਿਆਲ ਦੇ ਨਾਲ ਇੱਕ ਬਹੁਤ ਸੋਹਣਾ ਇੱਕ ਪ੍ਰੇਰਨਾ ਦਾ ਕੇਂਦਰ ਉਹ ਬਾਬਾ ਬੁੱਢਾ ਜੀ ਬਣ ਕੇ ਜਿਹੜੇ ਆ ਉਹ ਸਾਡੇ ਸਾਹਮਣੇ ਮੌਜੂਦ ਨੇ ਸੋ ਆਪਾਂ ਗੁਰੂ ਘਰ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਇਹੀ ਬੇਨਤੀਆਂ ਕਰੀਏ ਕਿ ਆਪ ਵੀ ਆਪਾਂ ਜਿਹੜੀ ਗੁਰਮੁਖੀ ਜਿਹੜੀ ਬੋਲੀ ਨੂੰ ਅਪਣਾਈਏ ਤੇ ਨਾਲੇ ਗੁਰ ਪਾਣੀ ਨੂੰ ਪੜਾਈਏ ਤੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਵੀ ਪੜਾਈਏ ਤਾਂ ਕਿ ਸਾਡਾ ਆਪਣਾ ਜੀਵਨ ਤਾਂ ਸਿਕਿਉਰ ਹੋਵੇ ਸਾਡੇ ਬੱਚਿਆਂ ਦਾ ਜੀਵਨ ਵੀ ਜਿਹੜਾ ਹੈ ਉਹ ਗੁਰੂ ਘਰ ਦੇ ਵਿੱਚ ਸਿੱਖ